ਹਾਂਜੀ, ਅੱਜ ਪਹੁੰਚੇ ਅਸੀਂ ਮੋਗਾ ਸ਼ਹਿਰ, ਬੁੱਘੀਪੁਰਾ ਚੌਂਕ, ਬਰਨਾਲਾ ਰੋਡ ਤੇ। ਬਰਨਾਲਾ ਰੋਡ ਤੇ ਜਦੋਂ ਤੁਸੀਂ ਬੁੱਘੀਪੁਰਾ ਚੌਂਕ 'ਚ ਪਹੁੰਚਦੇ ਹੀ ਬਰਨਾਲਾ ਰੋਡ ਤੇ ਤੁਸੀਂ ਮੁੜੋਗੇ ਤਾਂ ਪੁੱਠੇ ਹੱਥ ਬਾਈ ਅਮਨਦੀਪ ਸਿੰਘ ਆਉਣਾ ਔਰ ਨਿੱਕਾ ਬਾਈ, ਇਹਨਾਂ ਦਾ ਬੋਰਡ ਤੁਸੀਂ ਦਿਖਾ ਸਕਦੇ ਹੋ ਵੀਡੀਓ ਦੇ ਵਿੱਚ। ਬਾਈ ਡੈਂਟਿੰਗ ਪੇਂਟਿੰਗ ਦਾ ਕੰਮ ਕਰਦੇ ਆ ਜੀ। ਸਾਰੇ ਤਰ੍ਹਾਂ ਦੀਆਂ ਗੱਡੀਆਂ, ਬਲੈਰੋ ਪਿਕਅਪ ਹੋਣ, ਕੈਂਪਰਾਂ ਹੋਣ, ਜੀਪਾਂ ਹੋਣ, ਹਾਥੀ ਗੱਡੀਆਂ ਜਿੰਨੀਆਂ ਵੀ ਕਮਰਸ਼ੀਅਲ 'ਚ ਯੂਜ਼ ਕਰਦੇ ਜਾਂ ਪ੍ਰਾਈਵੇਟ ਗੱਡੀਆਂ, ਸਾਰੀਆਂ ਗੱਡੀਆਂ ਦੀ ਰਿਪੇਅਰ ਕੀਤੀ ਜਾਂਦੀ ਆ। ਤੇ ਬਾਈ ਅਮਨਦੀਪ ਬਾਈ ਆ, ਬਾਈ ਜੰਦੂ ਆ ਜੀ, ਇਲੈਕਟ੍ਰੀਸ਼ਨ ਦਾ ਕੰਮ ਕਰਦੇ, ਨਾਲ ਹੀ ਬਾਈ ਨਿੱਕਾ ਡੈਂਟਰ ਆ ਜੀ। ਇਹ ਸਾਰੀਆਂ ਗੱਡੀਆਂ, ਜੋ ਆਪਣੀ ਗੱਡੀ ਆ ਵੇਖ ਤੁਸੀਂ ਵੀਡੀਓ ਦੇਖ ਸਕਦੇ ਆ, ਇਹ ਗੱਡੀ ਵੀ ਆਪਾਂ ਬਾਈਆਂ ਤੋਂ ਸਾਰੀ ਮੋਡੀਫਿਕੇਸ਼ਨ ਕਰਾਈ ਆ। 2006 ਮਾਡਲ ਗੱਡੀ ਆ। ਇਹ ਬਾਈਆਂ ਨੇ ਆਪਣੇ ਤੇ 2 ਮਹੀਨੇ ਦੇ ਵਿੱਚ ਵਿੱਚ ਸਾਰੀ ਐਨ ਪੂਰੀ ਨਵੀਂ ਸ਼ੇਪ, ਨਵੀਂ ਲੁੱਕ ਦੇ ਕੇ ਗੱਡੀ ਨਵੀਂ ਤਿਆਰ ਕੀਤੀ ਆ। ਆਹ ਜਿਹੜੀ ਜੀਪ ਆ ਜੀ, ਇਹ 1987 ਮਾਡਲ ਆ ਜੀ। ਇਹ ਗੱਡੀ ਨਵੀਂ ਲੁੱਕ ਥਾਰ ਦੇ ਵਿੱਚ ਮੋਡੀਫਿਕੇਸ਼ਨ ਕਰਨੀ। ਬਾਈ ਆਮਣੇ ਤੋਂ ਪੁੱਛਦੇ ਆ ਵੀ ਇਹਦੀ ਗਾਹਕ ਦੀ ਕੀ ਰਿਕੁਆਇਰਮੈਂਟ ਆ, ਕਿਵੇਂ ਦੀ ਤਿਆਰ ਕਰਨੀ ਹੈ।
ਇਹ ਵੀਰੇ ਮੋਡੀਫਾਈ ਕਰਨੀ ਆ, ਕਲਰ ਚੇਂਜ ਕਰਨਾ ਇਹਦਾ, ਹੁੱਡ, ਸੀਟਾਂ, ਪੇਂਟ, ਬਾਡੀ ਲਾਹ ਕੇ ਕੰਮ ਕਰਨਾ ਇਹਦਾ, ਯਾਨੀ ਕਿ ਇਹਦੀ ਥਾਰ ਬਣਾ ਦੇਣੀ ਪੀਚੋ ਤੋਂ ਇਹ।
ਠੀਕ ਹੈ ਜੀ।
ਹਾਂ, ਇਹਨੂੰ ਪਰਸੋਂ ਚੌਥੇ ਤੱਕ ਕੰਮ ਸ਼ੁਰੂ ਕਰਾਂਗੇ ਇਹਦਾ।
ਠੀਕ ਹੈ। ਇਹਦੇ ਵੀਰੇ ਯਾਨੀ ਕਿ ਕਿੰਨੇ ਚਿਰ ਚ ਤੁਸੀਂ ਤਿਆਰ ਕਰਕੇ ਦੇ ਦੋਗੇ ਗਾਹਕ ਨੂੰ?
ਇਹ 2 ਮਹੀਨੇ ਦਾ ਟਾਈਮ ਆ।
ਠੀਕ ਹੈ ਜੀ।
2 ਮਹੀਨੇ ਤੱਕ ਗੱਡੀ ਰੈਡੀ ਕਰ ਦਾਂਗੇ।
ਠੀਕ ਹੈ ਜੀ। ਤੇ ਬਾਈ ਜੀ, ਆ ਜਿਹੜਾ ਪਿਕਅਪ ਗੱਡੀਆਂ ਜਿਵੇਂ, ਇਹਨਾਂ ਦਾ ਫਿਰ ਤੁਸੀਂ?
ਇਹ ਪਿਕਅਪ ਗੱਡੀ ਆ, ਇਹ ਪਲਟੀ ਵੀ ਸੀਗੀ ਪਹਿਲਾਂ।
ਠੀਕ ਹੈ ਜੀ।
ਇਹ ਸਹੀ ਨਹੀਂ ਬਣੀ, ਯਾਨੀ ਇਹ ਆਪਾਂ ਰਿਪੇਅਰ ਕਰਕੇ ਇਹ ਵੀ ਡੈਂਟਿੰਗ ਪੇਂਟਿੰਗ ਆ, ਇਲੈਕਟ੍ਰੀਸ਼ਨ ਆ, ਸਾਰਾ ਐਨ A to Z complete ਕਰਾਂਗੇ ਇਹ ਵੀ ਗੱਡੀ। ਉਹ ਜਿਹੜੀ ਫੁੱਲ ਐਕਸੀਡੈਂਟ ਆ, ਉਹ ਵੀ ਐਨ ਚੰਗੇ ਪ੍ਰੋਪਰ ਤਰੀਕੇ ਨਾਲ ਡੈਂਟਿੰਗ ਪੇਂਟਿੰਗ ਕਰਾਂਗੇ ਇਹ।
ਹਾਂ, ਤੇ ਜਿਹੜਾ ਬਾਈ ਜੀ ਕੋਈ ਇਲੈਕਟ੍ਰੀਸ਼ਨ ਦਾ ਕੰਮ ਹੈ, ਇਹ ਬਾਈ ਜੰਦੂ ਜੀ ਕਰਦੇ, ਕਿਸੇ ਵੀ ਤਰ੍ਹਾਂ ਦਾ ਇਲੈਕਟ੍ਰੀਸ਼ਨ ਦਾ ਕੰਮ ਹੈ, ਨਾਲ ਹੀ ਇਹ ਇੱਕੋ ਦੁਕਾਨ ਦੇ ਵਿੱਚ ਸਾਰੇ ਕੰਮ ਕਰਦੇ ਆ। ਕਿਤੇ ਤੁਹਾਨੂੰ ਭੱਜਣ ਦੀ ਲੋੜ ਨਹੀਂ, ਇੱਕੋ ਦੁਕਾਨ ਤੇ ਤੁਹਾਨੂੰ ਸਾਰੇ ਤਰ੍ਹਾਂ ਦਾ ਕੰਮ ਆ। ਚਾਹੇ ਕੋਈ ਗੱਡੀ ਦੀ ਰਿਪੇਅਰ ਕਰਾਉਣੀ ਹੈ, ਚਾਹੇ ਤੁਸੀਂ ਇਲੈਕਟ੍ਰੀਸ਼ਨ ਦਾ ਕੰਮ ਕਰਾਉਣਾ, ਲਾਈਟ ਬੱਤੀਆਂ ਜੋ ਵੀ ਨਵੀਆਂ ਲਵਾਉਣੀਆਂ, ਚਾਹੇ ਪੁਰਾਣੀਆਂ ਟਰੈਕਟਰਾਂ ਦੀਆਂ ਸਲਫਾਂ ਵੀ ਕਰਾਉਣੀਆਂ, ਕਿਸੇ ਗੱਡੀ ਦੀਆਂ ਕਰਾਉਣੀਆਂ, ਇਹ ਬਾਈ ਜੰਦੂ ਜੀ, ਠੀਕ ਹੈ ਜੀ, ਇਹ ਰਿਪੇਅਰ ਕਰਦੇ ਸਾਰੇ ਤਰ੍ਹਾਂ ਦੀ। ਤੇ ਨਾਲ ਲਾਈਟਾਂ ਲੂਟਾਂ ਦਾ ਜਿੰਨਾ ਵੀ ਕੋਈ ਕੰਮ ਆ, ਚਾਹੇ ਬੱਤੀਆਂ ਲਵਾਉਣੀਆਂ, ਚਾਹੇ LED ਲਾਈਟਾਂ ਲਵਾਉਣੀਆਂ, ਬਾਈ ਜੀ ਜਦੋਂ ਮਰਜ਼ੀ ਤੁਸੀਂ ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਮੇਰੇ ਛੋਟੇ ਭਰਾ ਨੂੰ। ਤੇ ਅੰਦਰ ਦਿਖਾ ਸਕਦੇ ਆ, ਅੰਦਰ ਹਾਥੀਆਂ ਦਾ ਕੰਮ ਚੱਲ ਰਿਹਾ, ਹਾਥੀਆਂ ਦਾ ਕੰਮ ਵੀ ਦਿਖਾ ਸਕਦੇ ਆ। ਇਹ ਆ ਜੀ ਹਾਥੀ ਜੋ ਪੁਰਾਣੇ ਹਰ ਤਰ੍ਹਾਂ ਦੇ ਤਿਆਰ ਕੀਤੇ ਜਾਂਦੇ ਆ। ਇਹ ਵੀ ਬਾਈ ਅਮਨਦੀਪ ਆਮਣਾ ਤੇ ਬਾਈ ਨਿੱਕਾ ਤਿਆਰ ਕਰਦੇ ਆ, ਯਾਨੀ ਕਿ ਵੰਡ ਕੇ ਕੰਮ ਕਰਦੇ, ਜਿਹੜਾ ਵੀ ਜਿਵੇਂ ਸੂਤ ਆ ਜੇ ਆਪਦਾ ਲੱਗ ਜਾਂਦੇ ਆ। ਤਾਂ ਹਰ ਤਰ੍ਹਾਂ ਦੀ ਡੈਂਟਿੰਗ ਆ ਜਿਹੜੀ ਤਸੱਲੀ ਬਖਸ਼ ਕੀਤੀ ਜਾਂਦੀ ਹੈ। ਬਾਕੀ ਬਾਈ ਜੀ ਦੱਸਦੇ ਕਿ ਹਾਥੀਆਂ ਦਾ ਕੀ ਕੁਛ ਕੀਤਾ ਜਾਂਦਾ।
ਅਮਨਦੀਪ ਬਾਈ, ਦੱਸੋ ਤੁਸੀਂ।
ਇਹ ਵੀ ਵੀਰੇ ਜਿਵੇਂ ਹੁਣ ਮੰਨ ਕੇ ਡੈਂਟਿੰਗ ਪੇਂਟਿੰਗ ਦਾ ਹੀ ਕੰਮ ਹੈ ਇਹਦਾ ਵੀ।
ਠੀਕ ਹੈ ਜੀ।
ਇਹ ਆ ਡੈਂਟਿੰਗ ਹੋ ਕੇ ਹੁਣ ਪੇਂਟ ਤੇ ਜਾਊਗੀ ਗੱਡੀ ਇੱਕ ਦੋ ਦਿਨਾਂ ਤੱਕ। ਜਿਵੇਂ ਬਾਰੀਆਂ ਵੀ ਰਿਪੇਅਰ ਆ, ਇਹਨੂੰ ਗਲਣ ਦੀ ਆਦਤ ਆ ਥੱਲੋਂ, ਇਹਦੇ ਆਪਾਂ ਚਾਦਰ ਚੂਦਰ ਵੀ ਵਿੱਚ ਭਰ ਦਿੰਨੇ ਸਾਰੇ ਅੰਦਰਲੇ ਪਾਏ, ਗਲਦੀ ਨਹੀਂ ਗੱਡੀ ਗਾਂਹ ਨੂੰ ਇਹ।
ਠੀਕ ਹੈ ਜੀ।
ਜਿਵੇਂ ਹੋਰ ਨਿੱਕਾ ਮੋਟਾ ਇਹਦਾ ਕੰਮ ਸਾਰਾ ਐਨ ਪ੍ਰੋਪਰ ਤਰੀਕੇ ਨਾਲ ਕੰਮ ਕਰਾਂਗੇ ਇਹਦਾ।
ਜਿਹੜਾ ਬਾਈ ਜੀ ਇਹਦਾ ਸਪੇਅਰ ਪਾਰਟ ਆ ਜਾਂ ਕੋਈ ਇਹਦਾ ਕੋਈ ਪਾਰਟ ਚੇਂਜ ਕਰਦੇ ਆ ਤੁਸੀਂ, ਰਿਪੇਅਰ ਕਰਦੇ ਆ ਜਾਂ ਕੁਝ ਵੀ ਕਰਦੇ ਆ, ਜਿਹੜਾ ਕੋਈ ਜਿਵੇਂ ਮੰਨ ਕੇ ਚਲੋ ਪੀਸ ਖਰਾਬ ਹੋ ਗਿਆ, ਤੁਹਾਨੂੰ ਗਾਹਕ ਨੂੰ ਲਿਆ ਕੇ ਦੇਣਾ ਪੈਂਦਾ?
ਹਾਂਜੀ। ਨਹੀਂ, ਨਹੀਂ, ਗਾਹਕ ਸਾਡੀ ਆਦਤ ਹੈ, ਗਾਹਕ ਦਾ ਬਾਹਲਾ ਖਰਚਾ ਨਹੀਂ ਕਰਾਉਂਦੇ ਹੈਗੇ। ਜਿਵੇਂ ਬਾਰੀ ਹੁਣ ਆਹ ਬਦਲੀ ਹੁੰਦੀ ਸੀ, ਅਸੀਂ ਰਿਪੇਅਰ ਕਰਤੀ ਵੀ ਅੱਜ ਕੱਲ੍ਹ ਇੰਨੇ ਮਹਿੰਗਾਈ ਬਹੁਤ ਆ, ਹੁਣ ਆਹ ਬਾਰੀ ਦੇ ਪੱਚ ਪੁੱਚ ਲਾ ਕੇ ਰਿਪੇਅਰ ਕਰਤੀ ਆ।
ਠੀਕ ਹੈ ਜੀ। ਠੀਕ ਹੈ ਜੀ। ਜੇ ਮੰਨ ਕੇ ਚਲੋ ਪੀਸ ਪੂਸ ਪਾਉਣੇ, ਗਾਹਕ ਨੂੰ ਆਪ ਲਿਆਉਣ ਦੀ ਖੇਚਲ ਕਰਨੀ ਪੈਂਦੀ ਹੈ ਤੇ ਤੁਸੀਂ ਆਪਦੇ ਕੋਲੋਂ ਲਿਆ ਕੇ ਬਿੱਲ ਬਣਾ ਕੇ ਦੇ ਦਿਓ?
ਨਹੀਂ, ਇਹ ਸਾਰਾ ਕੁਝ ਸਾਰਾ ਕੁਝ ਇੱਥੇ ਮਿਲ ਜਾਂਦਾ ਵਾ, ਜੋ ਜੈਨੂਅਨ ਰੇਟ ਆ ਉਹ ਲੱਗ ਜਾਂਦਾ ਵਾ।
ਠੀਕ ਹੈ, ਜੋ ਯਾਨੀ ਕਿ ਲਿਸਟ ਬਣਦੀ ਹੈ, ਉਹ ਗਾਹਕ ਆਪਦੇ ਹਿਸਾਬ ਨਾਲ ਪੈਸੇ ਭਰ ਦਿੰਦਾ।
ਹਾਂ, ਲਿਸਟ ਬਣ ਉਹ ਆਪਦੇ ਹਿਸਾਬ ਨਾਲ ਜੇ ਗਾਹਕ, ਹਾਂ, ਗਾਹਕ ਨੇ ਆਪ ਸਮਾਨ ਲਿਆਉਣਾ ਆਪ ਵੀ ਲਿਆ ਸਕਦਾ।
ਕਿਸੇ ਵੀ ਤਰ੍ਹਾਂ ਦਾ ਹੱਥੀ ਆ, ਮੰਨ ਕੇ ਚਲੋ ਜਿਵੇਂ ਆਹ ਤੁਹਾਡੇ ਕੋਲੇ ਗੱਡੀ ਖੜੀ ਰਿਪੇਅਰ ਹੋਣ ਵਾਸਤੇ, ਇਹਦਾ ਤੁਸੀਂ ਕੀ ਕੰਮ ਕਰਨਾ ਜੀ?
ਇਹ ਵੀ ਜਿਵੇਂ ਹੁਣ ਇਹਦੀਆਂ ਬਾਰੀਆਂ ਦੇ ਪੱਚ ਲੱਗੇ ਵੇ ਆ, ਇਹਦੇ ਲਾਉਣੇ ਆ ਹਜੇ।
ਠੀਕ ਹੈ, ਠੀਕ ਹੈ ਜੀ।
ਇਹ ਵੀ ਰਿਪੇਅਰ ਹੋਏ ਨੇ ਆ ਵੀ।
ਆਹ ਦੋਸਤੋ ਵੇਖ ਸਕਦੇ ਦੋਸਤੋ, ਜਿਵੇਂ ਬਾਰੀਆਂ ਸਾਰੀਆਂ ਗਲ ਜਾਂਦੀਆਂ ਤੇ ਇਹ ਸਾਰੀਆਂ ਰਿਪੇਅਰ ਹੋ ਜਾਂਦੀਆਂ, ਕਿਤੇ ਵੀ ਭੱਜਣ ਦੀ ਤੁਹਾਨੂੰ ਲੋੜ ਨਹੀਂ। ਬਾਈ ਆਪਣੇ ਕੋਲੇ ਮੋਗਾ ਬੁੱਘੀਪੁਰਾ ਚੌਂਕ ਦੇ ਵਿੱਚ ਜਦੋਂ ਮਰਜ਼ੀ ਤੁਸੀਂ ਆ ਕੇ ਰਿਪੇਅਰ ਕਰਾ ਸਕਦੇ ਆ। ਨਾਲ ਹੀ ਦੋਸਤੋ ਇੱਕ ਬਾਈਆਂ ਨੇ ਬਾਡੀਆਂ ਦਾ ਕੰਮ ਸ਼ੁਰੂ ਕੀਤਾ। ਨਵੀਆਂ ਬਾਡੀਆਂ ਵੀ ਬਾਈ ਜੀ ਇੱਕ ਹਫ਼ਤੇ ਦੇ ਵਿੱਚ ਵਿੱਚ ਨਵੀਂ ਬਾਡੀ ਬਣਾ ਕੇ ਲਿਆ ਕੇ ਤਿਆਰ ਕਰਕੇ ਹਾਥੀ ਦੇ ਉੱਤੇ ਫਿੱਟ ਕਰਦੇ। ਬਾਡੀ ਵੀ ਤੁਸੀਂ ਵੀਡੀਓ ਦੇਖ ਸਕਦੇ ਆ।
ਬਾਡੀ ਵੇਖ ਲਓ।
ਆਹ ਬਣੀ ਹੈ ਜੀ ਬਾਡੀ, ਇਹ ਬਾਈ ਦੋਨਾਂ ਨੇ, ਅਮਨਦੀਪ ਅਮਨੇ ਨੇ ਤੇ ਬਾਈ ਨਿੱਕੇ ਨੇ ਤਿਆਰ ਕੀਤੀ ਹੈ ਜੀ। ਆਹ ਨਵੀਂ ਬਾਡੀ ਬਿਲਕੁਲ ਪੂਰੀ ਹੈਵੀ ਲੋਹੇ ਦੇ ਵਿੱਚ, ਜਿਸ ਤਰ੍ਹਾਂ ਦੀ ਵੀ ਤੁਹਾਡੀ ਰਿਕੁਆਇਰਮੈਂਟ ਆ ਉਸੇ ਤਰ੍ਹਾਂ ਦੀ ਤੁਸੀਂ ਬਾਡੀ ਤਿਆਰ ਕਰਵਾ ਸਕਦੇ ਆ। ਕਿੰਨੇ ਕੁਆਂਟਲ ਦੀ ਲਾਉਣੀ ਹੈ, ਜਿਹੋ ਜਿਹੀ ਤੁਹਾਡੀ ਮੰਗ ਹੈ ਉਹੋ ਜਿਹੀ ਤੁਹਾਨੂੰ ਬਾਡੀ ਤਿਆਰ ਕਰਕੇ ਇਹ ਦੇ ਦੇਣਗੇ। ਜਿਵੇਂ ਦਾ ਤੁਹਾਨੂੰ ਫਿੱਟ ਕਰਾਉਣੀ ਹੈ ਜਾਂ ਪੁਰਾਣੀ ਵਿੱਚ ਦੇ ਕੇ ਨਵੀਂ ਲਵਾਉਣੀ ਹੈ, ਜਦੋਂ ਮਰਜ਼ੀ ਤੁਸੀਂ ਆ ਕੇ ਲਗਵਾ ਸਕਦੇ ਆ। ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰੰਗ ਕਰਕੇ ਨਵੀਂ ਬਣਾ ਕੇ ਤਿਆਰ ਕਰਕੇ ਦੇ ਦੇਣਗੇ। ਤਾਂ ਸਾਰੇ ਦੋਸਤਾਂ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਮੇਰੇ ਭਰਾ ਦੀ ਸੇਵਾ ਦਾ ਜ਼ਰੂਰ ਮੌਕਾ ਦਿਓ। ਧੰਨਵਾਦ ਜੀ। ਤੇ ਬਾਕੀ ਬਾਈ ਜੰਦੂ ਇਲੈਕਟ੍ਰੀਸ਼ਨ, ਇਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦੇ। ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਇੱਕੋ ਹਾਲ ਦੇ ਅੰਦਰ, ਇੱਕੋ ਦੁਕਾਨ ਦੇ ਅੰਦਰ ਤੁਹਾਨੂੰ ਇਲੈਕਟ੍ਰੀਸ਼ਨ ਦਾ ਕੰਮ ਵੀ ਮਿਲ ਜੂਗਾ ਤੇ ਡੈਂਟਿੰਗ ਪੇਂਟਿੰਗ ਦਾ ਵੀ, ਜਾਂ ਕੋਈ ਹੋਰ ਚੀਜ਼ ਰਿਪੇਅਰ ਕਰਨੀ ਹੈ ਤਾਂ ਇੱਥੋਂ ਤੁਸੀਂ ਇੱਕੋ ਥਾਂ ਤੋਂ ਕਰਵਾ ਸਕਦੇ ਆ। ਧੰਨਵਾਦ ਜੀ, ਬਹੁਤ ਬਹੁਤ ਸਤਿ ਸ੍ਰੀ ਅਕਾਲ।